ਪੰਜਾਬ ਦੇ ਵਿੱਚ ਬੁਨਿਆਦੀ ਅੱਜ ਤੱਕ ਜੋ ਕੁਝ ਵੀ ਹੋਇਆ, ਉਹ ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਕਾਂਗਰਸ ਪਾਰਟੀ ਨੇ ਕੀਤਾ। ਇਹ ਜਿਹੜੇ ਸੱਤਰ ਸਾਲ ਸੱਤਰ ਸਾਲ, ਜਿਨ੍ਹਾਂ ਨੂੰ ਸੱਤਰ ਵੀ ਸਵਾਰ ਕੇ ਨਹੀਂ ਕਹਿਣਾ ਆਂਦਾ, ਛੱਤੜੇ ਕਹੀ ਜਾਂਦੇ ਐ, ਛੱਤਰ ਸਾਲ ਛੱਤਰ ਸਾਲ। ਕਿਹਨੇ ਬਣਾਇਆ ਚੰਡੀਗੜ੍ਹ ਚ ਪੀਜੀਆਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਵਸਾਇਆ ਚੰਡੀਗੜ੍ਹ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਨੰਗਲ ਚ ਖਾਦ ਦਾ ਕਾਰਖਾਨਾ ਲਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਭਾਖੜਾ ਡੈਮ ਲਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਐਗਰੀਕਲਚਰ ਯੂਨੀਵਰਸਿਟੀ ਬਣਾਈ ਹੈ ਲੁਧਿਆਣੇ ਦੇ ਵਿੱਚ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਆਪਣਾ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਡੇਅਰੀ ਰਿਸਰਚ ਸੈਂਟਰ ਕਰਨਾਲ ਦਾ ਬਣਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਐਚਐਮਟੀ ਪੰਜੌਰ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਫਰੀਦਾਬਾਦ ਦਾ ਇੰਡਸਟਰੀਅਲ ਟਾਊਨ ਵਸਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਬਟਾਲੇ ਦਾ ਇੰਡਸਟਰੀ ਸ਼ੁਰੂ ਕੀਤੀ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਗੋਬਿੰਦਗੜ੍ਹ ਵਸਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਤੁਹਾਡਾ ਵੇਰਕਾ ਮਿਲਕ ਪਲਾਂਟ, ਜਿਹੜਾ ਅੱਜ ਕਿਸਾਨੀ ਦੀ ਬਹੁਤ ਮਦਦ ਕਰ ਰਿਹਾ, ਇਹ ਕਿਹਨੇ ਲਿਆਂਦਾ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਥਾਪਰ ਕਾਲਜ ਲਿਆਂਦਾ ਪਟਿਆਲੇ ਦਾ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਨਹਿਰੀ ਸਿਸਟਮ ਲਿਆਂਦਾ ਪੰਜਾਬ ਦੇ ਵਿੱਚ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਸਭ ਤੋਂ ਪਹਿਲਾਂ ਪੰਜਾਬ ਦੀਆਂ ਜ਼ਮੀਨਾਂ ਦੀ ਜਿਹੜੀ ਚੱਕਬੰਦੀ ਹੈ, ਇਹ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਾਂਗਰਸ ਪਾਰਟੀ ਨੇ ਕੀਤੀ ਹੈ। ਕੰਮਾਂ ਦੀ ਐਡੀ ਲੰਬੀ ਲਿਸਟ ਹੈ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ। ਇਹ ਜਿਹੜੇ ਸੱਤਰ ਸਾਲ ਸੱਤਰ ਸਾਲ, ਜਿਨ੍ਹਾਂ ਨੂੰ ਸੱਤਰ ਵੀ ਸਵਾਰ ਕੇ ਨਹੀਂ ਕਹਿਣਾ ਆਂਦਾ, ਛੱਤੜੇ ਕਹੀ ਜਾਂਦੇ ਐ, ਛੱਤਰ ਸਾਲ ਛੱਤਰ ਸਾਲ।
ਕੁਝ ਅਫਸੋਸ, ਕੁਝ ਰੰਜ ਹੈ ਰਾਣਾ ਜੀ ਕਿ ਬੇਅਦਬੀ ਦਾ ਇਨਸਾਫ ਨਹੀਂ ਦਵਾ ਸਕੀ ਤੁਹਾਡੀ ਸਰਕਾਰ?
ਪੰਜਾਬ ਦੀ ਧਰਤੀ ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੋਵੇ, ਉਹਦੇ ਤੇ ਕੋਈ ਕਾਰਵਾਈ ਨਾ ਹੋਵੇ, ਕਿਸੇ ਨੂੰ ਕੋਈ ਗਿਲਾ ਹੈ ਨਹੀਂ ਹੈ, ਕਿਸੇ ਨੂੰ ਕੋਈ ਅਫਸੋਸ ਹੈ ਨਹੀਂ ਹੈ। ਮੈਨੂੰ ਡੂੰਘਾ ਅਫਸੋਸ ਹੈ ਇਸ ਗੱਲ ਦਾ ਕਿ ਅਸੀਂ ਕੁਝ ਕਰ ਨਹੀਂ ਸਕੇ। ਤੇ ਜੇ ਅਸੀਂ ਕੁਝ ਕਰ ਨਹੀਂ ਸਕੇ ਜਾਂ ਅਸੀਂ ਕੀਤਾ ਨਹੀਂ, ਸਾਡੇ 'ਚ ਵਿਲ ਨਹੀਂ ਸੀ ਕਰਨ ਦੀ, ਤਾਂ ਸੱਚੇ ਪਾਤਸ਼ਾਹ ਨੇ ਸਾਨੂੰ ਸਜ਼ਾ ਵੀ ਦਿੱਤੀ ਹੈ।
ਅਸੀਂ ਕਰ ਨਹੀਂ ਸਕੇ ਜਾਂ ਅਸੀਂ ਕੀਤਾ ਨਹੀਂ, ਇਹਨਾਂ ਦੋ ਸ਼ਬਦਾਂ 'ਚ ਰਾਣਾ ਜੀ ਡਿਫਰੈਂਸ ਬਹੁਤ ਹੈ।
ਔਰ ਮੈਂ ਪ੍ਰਾਰਥਨਾ ਹੀ ਕਰ ਸਕਦਾ ਕਿ ਹੇ ਸੱਚੇ ਪਾਤਸ਼ਾਹ, ਹੇ ਗੁਰੂ ਮਹਾਰਾਜ, ਰਹਿਮਤ ਕਰੋ ਸਾਡੇ ਤੇ, ਬਖਸ਼ਿਸ਼ ਕਰੋ। ਜੇ ਸਾਨੂੰ ਮੌਕਾ ਮਿਲਦਾ ਹੈ, ਅਸੀਂ ਆਪਣੀਆਂ ਸਾਰੀਆਂ ਗਲਤੀਆਂ ਸੁਧਾਰਾਂਗੇ।
ਰਵਨੀਤ ਬਿੱਟੂ ਕਹਿੰਦੇ ਨੇ ਸੱਤਾ ਵਿੱਚ ਵੀ ਆਵਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ, ਬੰਦੀ ਸਿੰਘਾਂ ਦੀ ਵੀ ਗੱਲ ਕਰਾਂਗੇ, ਪੰਜਾਬ ਦਾ ਹਰ ਮਸਲਾ ਹੱਲ ਕਰਾਂਗੇ, ਜਦ ਤੋਂ ਉਹਨਾਂ ਨੇ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ ਹੈ।
ਬਿੱਟੂ ਜੀ ਕੀ ਕਹਿੰਦੇ ਨੇ, ਮੈਂ ਇਹਦੇ ਤੇ ਕਮੈਂਟ ਨਹੀਂ ਕਰਦਾ। ਬਿੱਟੂ ਜੀ ਬੀਜੇਪੀ ਦੇ ਲੀਡਰ ਨੇ, ਬਿੱਟੂ ਜੀ ਬੀਜੇਪੀ ਦੇ ਨਵੇਂ ਨਵੇਂ ਵਜ਼ੀਰ ਬਣੇ ਨੇ, ਲੇਕਿਨ ਮੈਂ ਵੀ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ, ਔਰ ਮੈਂ ਕਹਿ ਰਿਹਾ ਹਾਂ, ਮੇਰੇ ਮਾਰਕ ਮਾਈ ਵਰਡਸ, ਕਿ ਇਸ ਦੋ ਹਜ਼ਾਰ ਸਤਾਈ ਪੰਜਾਬ ਦੇ ਅੰਦਰ ਕਾਂਗਰਸ ਦੀ ਹੈ ਤੇ ਦੋ ਹਜ਼ਾਰ ਸਤਾਈ ਦੀ ਨਿਉ ਜਿਹੜੀ ਹੈ, ਉਹ ਪੰਜਾਬੀਆਂ ਨੇ ਸੱਤ ਸੀਟਾਂ ਦੇ ਕੇ ਕਾਂਗਰਸ ਨੂੰ ਉਹ ਰੱਖ ਦਿੱਤੀ ਹੈ। ਉਹਦੇ 'ਚ ਕੋਈ ਬਦਲਾਅ ਹੋਣਾ ਨਹੀਂ। ਤੁਸੀਂ ਪੰਜਾਬ ਦੀ ਗੱਲ ਕਰੋ, ਪੰਜਾਬ ਦਾ ਜਿਹੜਾ ਬੁਨਿਆਦੀ ਢਾਂਚਾ ਹੈ, ਪੰਜਾਬ ਦੇ ਵਿੱਚ ਬੁਨਿਆਦੀ ਅੱਜ ਤੱਕ ਜੋ ਕੁਝ ਵੀ ਹੋਇਆ, ਉਹ ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਕਾਂਗਰਸ ਪਾਰਟੀ ਨੇ ਕੀਤਾ। ਕਿਹਨੇ ਬਣਾਇਆ ਪੰਜਾਬ ਦਾ ਸਿਵਲ ਸਕੱਤਰੇਤ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਬਣਾਇਆ ਚੰਡੀਗੜ੍ਹ 'ਚ ਪੀਜੀਆਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਵਸਾਇਆ ਚੰਡੀਗੜ੍ਹ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਨੰਗਲ 'ਚ ਖਾਦ ਦਾ ਕਾਰਖਾਨਾ ਲਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਭਾਖੜਾ ਡੈਮ ਲਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਐਗਰੀਕਲਚਰ ਯੂਨੀਵਰਸਿਟੀ ਬਣਾਈ ਹੈ ਲੁਧਿਆਣੇ ਦੇ ਵਿੱਚ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਆਪਣਾ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਡੇਅਰੀ ਰਿਸਰਚ ਸੈਂਟਰ ਕਰਨਾਲ ਦਾ ਬਣਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਐਚਐਮਟੀ ਪੰਜੌਰ ਬਣਾਈ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਫਰੀਦਾਬਾਦ ਦਾ ਇੰਡਸਟਰੀਅਲ ਟਾਊਨ ਵਸਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਬਟਾਲੇ ਦਾ ਇੰਡਸਟਰੀ ਸ਼ੁਰੂ ਕੀਤੀ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਗੋਬਿੰਦਗੜ੍ਹ ਵਸਾਇਆ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਆਪਣਾ ਧੂਰੀ ਦਾ ਸ਼ੂਗਰ ਮਿਲ ਲਿਆਂਦਾ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਤੁਹਾਡਾ ਵੇਰਕਾ ਮਿਲਕ ਪਲਾਂਟ, ਜਿਹੜਾ ਅੱਜ ਕਿਸਾਨੀ ਦੀ ਬਹੁਤ ਮਦਦ ਕਰ ਰਿਹਾ, ਇਹ ਕਿਹਨੇ ਲਿਆਂਦਾ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਥਾਪਰ ਕਾਲਜ ਲਿਆਂਦਾ ਪਟਿਆਲੇ ਦਾ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਕਿਹਨੇ ਨਹਿਰੀ ਸਿਸਟਮ ਲਿਆਂਦਾ ਪੰਜਾਬ ਦੇ ਵਿੱਚ? ਸਰਦਾਰ ਪ੍ਰਤਾਪ ਸਿੰਘ ਕੈਰੋਂ। ਸਭ ਤੋਂ ਪਹਿਲਾਂ ਪੰਜਾਬ ਦੀਆਂ ਜ਼ਮੀਨਾਂ ਦੀ ਜਿਹੜੀ ਚੱਕਬੰਦੀ ਹੈ, ਇਹ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਾਂਗਰਸ ਪਾਰਟੀ ਨੇ ਕੀਤੀ ਹੈ। ਕੰਮਾਂ ਦੀ ਐਡੀ ਲੰਬੀ ਲਿਸਟ ਹੈ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ। ਇਹ ਜਿਹੜੇ ਸੱਤਰ ਸਾਲ ਸੱਤਰ ਸਾਲ, ਜਿਨ੍ਹਾਂ ਨੂੰ ਸੱਤਰ ਵੀ ਸਵਾਰ ਕੇ ਨਹੀਂ ਕਹਿਣਾ ਆਂਦਾ, ਛੱਤੜੇ ਕਹੀ ਜਾਂਦੇ ਐ, ਛੱਤਰ ਸਾਲ ਛੱਤਰ ਸਾਲ। ਇਹ ਛੱਤਰ ਸਾਲ ਵਾਲਿਆਂ ਨੂੰ ਮੈਨੂੰ ਪੁੱਛਦਾ ਕਿ ਕੋਈ ਇੱਕ ਕੰਮ ਗਿਣਾ ਸਕਦੇ ਆ ਪੰਜਾਬ ਦੇ ਵਿੱਚ? ਕੋਈ ਇੱਕ ਕੰਮ ਦੱਸ ਸਕਦੇ ਆ ਪੰਜਾਬ ਦੇ ਵਿੱਚ? ਇਸ ਤੋਂ ਇਲਾਵਾ ਬਹੁਤ ਲੰਬੀ ਲਿਸਟ ਹੈ ਜੋ ਪੰਜਾਬ ਦੇ ਵਿੱਚ ਅਸੀਂ ਕੀਤੀ ਹੈ। ਅਸੀਂ ਪੰਜਾਬ ਦੀ ਬੁਨਿਆਦੀ ਤਰੱਕੀ ਦੀ ਨੀਂਹ ਰੱਖੀ ਹੈ ਔਰ ਉਹਨੂੰ ਲੈ ਕੇ ਅੱਗੇ ਗਏ ਹੈ। ਗ੍ਰੀਨ ਰੈਵੋਲੂਸ਼ਨ ਕੌਣ ਲਿਆਇਆ ਪੰਜਾਬ ਦੇ ਵਿੱਚ? ਪੰਜਾਬੀਆਂ ਦੀ ਜਿਹੜੀ ਤਕਦੀਰ ਹੈ, ਉਹ ਗ੍ਰੀਨ ਰੈਵੋਲੂਸ਼ਨ ਨੇ ਬਦਲੀ ਹੈ। ਗ੍ਰੀਨ ਰੈਵੋਲੂਸ਼ਨ ਦਾ ਜਨਕ ਕੌਣ ਹੈ? ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਸ਼੍ਰੀਮਤੀ ਇੰਦਰਾ ਗਾਂਧੀ, ਇਹ ਤਮਾਮ ਜਿਹੜੇ ਲੀਡਰ ਹੈ, ਇਹਨਾਂ ਨੇ ਪੰਜਾਬੀਆਂ ਦੀ ਤਕਦੀਰ ਬਦਲੀ ਹੈ। ਠੀਕ ਹੈ, ਜਦੋਂ ਕੰਮ ਕਰੀਦਾ ਕੁਝ ਕਮੀਆਂ ਵੀ ਰਹਿ ਜਾਂਦੀਆਂ, ਕੁਝ ਗਲਤੀਆਂ ਵੀ ਹੋ ਜਾਂਦੀਆਂ। ਮੈਂ ਨਹੀਂ ਕਹਿੰਦਾ ਅਸੀਂ ਦੁੱਧ ਧੋਤੇ ਹੈ, ਹੋ ਸਕਦਾ ਸਾਤੇ ਵੀ ਕੁਝ ਕਮੀਆਂ ਰਹੀਆਂ ਹੋਣ, ਲੇਕਿਨ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੈ, ਜਿਹੜੇ ਸਾਡਾ ਮੁਕਾਬਲਾ ਕਰਦੇ ਹੈ, ਉਹ ਸਾਡੇ ਨੇੜੇ ਤੇੜੇ ਵੀ ਨਹੀਂ। ਉਹਨਾਂ ਨੇ ਸਾਡੇ ਮੁਕਾਬਲੇ 'ਚ ਪੰਜਾਬੀਆਂ ਲਈ ਕੁਝ ਵੀ ਨਹੀਂ ਕੀਤਾ। ਪਤਾ ਨਹੀਂ ਬਾਰਾਂ ਜਾਂ ਚੌਦਾਂ ਜਿਹੜੇ ਬੰਦੇ ਹੈ, ਉਹ ਓਵਰਡੋਜ਼ ਨਾਲ ਇੱਕੋ ਦਿਨ ਦੇ ਵਿੱਚ ਇਸ ਦੁਨੀਆ 'ਚੋਂ ਚਲੇ ਗਏ। ਅੱਜ ਪੰਜਾਬ ਨਸ਼ਿਆਂ ਦੀ ਲਪੇਟ 'ਚ ਹੈ। ਪੰਜਾਬ ਨੂੰ ਮੁੜ ਕੇ ਹਿੰਦੁਸਤਾਨ ਦਾ ਮੱਥੇ ਦਾ ਚੰਨ ਬਣਾਉਣ ਵਾਸਤੇ ਕਾਂਗਰਸ ਆਪਣੀ ਵਾਹ ਲਾ ਦੇਗੀ। ਆਉਣ ਵਾਲੇ ਟਾਈਮ ਵਿੱਚ ਕਾਂਗਰਸ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਛੱਡੇਗੀ। ਸਾਨੂੰ ਸਰਕਾਰ ਬਣਾਉਣ ਨਾਲੋਂ ਵੀ, ਇਲੈਕਸ਼ਨ ਜਿੱਤਣ ਨਾਲੋਂ ਵੀ ਸਾਨੂੰ ਪੰਜਾਬ ਪਿਆਰਾ ਹੈ। ਜੇ ਸਾਡੇ ਕੋਲੋਂ ਕਿਤੇ ਕਮੀਆਂ ਰਹੀਆਂ ਤਾਂ ਸਾਨੂੰ ਉਹਨਾਂ ਨੂੰ ਮੰਨ ਲੈਣ 'ਚ, ਸ਼ਰੇ ਬਾਜ਼ਾਰ ਉਹਨਾਂ ਕਮੀਆਂ ਨੂੰ ਐਕਸੈਪਟ ਕਰਨ 'ਚ ਵੀ ਕੋਈ ਗੁਰੇਜ਼ ਨਹੀਂ ਹੈ।
ਬਹੁਤ ਮਿਹਰਬਾਨੀ। ਬਹੁਤ ਘੱਟ ਸਿਆਸਤਦਾਨ ਹੁੰਦੇ ਨੇ ਜੋ ਆਪਣੀ ਗਲਤੀ ਨੂੰ ਸਿੱਧੇ ਤੌਰ ਤੇ ਮੰਨ ਲੈਣ।